ਅੱਗੇ ਮਹਾਰਾਜ ਹੁਣ ਕਿੰਨੇ ਸਰੀਰ ਵਿੱਚ ਗੁਰੂ ਹੋਣਗੇ? ਅੱਜ ਕੋਈ ਬਾਰ੍ਹਵਾਂ ਗੁਰੂ, ਕੋਈ ਤੇਰ੍ਹਵਾਂ ਗੁਰੂ, ਕੋਈ ਚੌਦ੍ਹਵਾਂ ਗੁਰੂ ਬਣਿਆ ਬੈਠਾ ਹੈ। ਉਹ ਜਿਵੇਂ ਗੁਰੂ ਤੇਗ ਬਹਾਦਰ ਜੀ ਦੇ ਪ੍ਰਗਟ ਹੋਣ ਤੋਂ ਪਹਿਲਾਂ ਬਾਈ ਮੰਜੀਆਂ ਬਾਬੇ ਬਕਾਲੇ ਦੀ ਧਰਤੀ ਤੇ ਲਾਈਆਂ ਸੀ, ਐਵੇਂ ਮੰਜੀਆਂ ਵਾਲੇ ਅੱਜ ਵੀ ਬੜੇ ਪਖੰਡੀ ਬੈਠੇ ਆ। ਪਰ ਛੇਵੇਂ ਪਾਤਸ਼ਾਹ ਨੇ ਗੱਲ ਹੀ ਨਿਬੇੜ ਦਿੱਤੀ ਸੀ ਵੀ ਸਰਗੁਣ ਜਿਹੜੇ ਸਰੂਪ ਨੇ ਉਹ ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਜੁਗ ਦਾ ਅਰਥ ਦੋ, ਮਹਾਰਾਜ ਨੇ ਦੋ ਵਾਰ ਜੁਗ ਸ਼ਬਦ ਵਰਤਿਆ। ਮਹਾਰਾਜ ਕਹਿੰਦੇ ਦੋ ਤੇ ਦੋ ਚਾਰ, ਚਾਰ ਸਰੂਪ ਹੋਰ ਧਾਰਨ ਕਰਨੇ ਆ ਛੇਵੇਂ ਜਾਮੇ ਤੋਂ ਬਾਅਦ, ਭਾਵ ਦਸਵੇਂ ਜਾਮੇ ਤੱਕ। ਫਿਰ ਸ਼ਬਦ ਦੀ ਪ੍ਰਧਾਨਤਾ ਹੈ। ਸ੍ਰੀ GuruGranthSahib ਜੀ ਨੂੰ ਗੁਰਤਾ ਗੱਦੀ ਹਜੂਰ ਸਾਹਿਬ ਦੀ ਧਰਤੀ ਤੇ ਬਖਸ਼ੀ। ਫਿਰ ਕੋਈ ਸਰੀਰ ਵਿੱਚ ਗੁਰੂ ਨਹੀਂ ਹੋਵੇਗਾ, ਸਿੱਖਾਂ 'ਚ ਭੁਲੇਖਾ ਨਾ ਰਵੇ। ਭਾਵੇਂ ਅੱਜ ਵੀ ਬੜੇ ਪਖੰਡੀ ਗੁਰੂ ਬਣ ਬਣ ਬੈਠਦੇ ਆ, ਪਰ ਸਿੱਖ ਮਤਾਂ ਭੁਲੇਖੇ 'ਚ ਪਵੇ।